ਸੀਗੇ, ਉਹ ਆਪਸ 'ਚ ਲੜ ਪਏ। ਪਨਿਸ਼ਮੈਂਟ ਦੇ ਤੌਰ ਤੇ ਜਿਹੜਾ ਅਸਿਸਟੈਂਟ ਜੇਲ੍ਹ ਸੁਪਰਡੈਂਟ ਹੈ, ਉਹਨਾਂ ਨੇ ਉਹਨਾਂ ਨੂੰ ਇੱਕ ਨੂੰ ਪਨਿਸ਼ਮੈਂਟ ਵਾਰਡ 'ਚ ਬੰਦ ਕੀਤਾ ਜੀ ਕੁਝ ਦੇਰ ਲਈ। ਵਾਰਡ 'ਚ ਬੰਦ ਕਰਨ ਤੋਂ ਬਾਅਦ ਜਦ ਵਾਪਸ ਉਹਦੀ ਮੇਨ ਵਾਰਡ ਤੇ ਉਹਨਾਂ ਨੂੰ ਛੱਡਣ ਗਏ ਤੇ ਉਹਨੇ ਆਪਣੇ ਨਾਲ ਵਾਲਿਆਂ ਨੂੰ ਭੜਕਾਇਆ। 20-25 ਬੰਦੇ ਇਕੱਠੇ ਹੋ ਗਏ ਤੇ ਜਿਹੜੀ ਕਿਆਰੀਆਂ ਦੇ ਨਾਲ ਇੱਟਾਂ ਪਈਆਂ ਹੁੰਦੀਆਂ, ਕਿਆਰੀਆਂ, ਡਿਵਾਈਡਰ ਜਿਹੜੇ ਹੁੰਦੇ ਹੈ ਤੇ ਸੀਮੈਂਟ ਨਹੀਂ ਲੱਗਿਆ ਹੁੰਦਾ, ਉਹ ਉਠਾ ਕੇ ਉਹਨਾਂ ਨੇ ਪਥਰਾਵ ਸ਼ੁਰੂ ਕਰਤਾ ਜੇਲ੍ਹ ਸਟਾਫ ਤੇ। ਬਣਦੀ ਕਾਰਵਾਈ ਜਿਹੜੀ ਹੈ, ਉਸ ਤੋਂ ਬਾਅਦ ਇਮੀਡੀਏਟਲੀ ਕੰਟਰੋਲ ਰੂਮ ਤੇ ਸਾਨੂੰ ਲੱਗਿਆ ਪਤਾ, ਫੋਰਸ ਮੂਵ ਕਰਾਈ। ਮੌਕੇ ਦੇ ਜਿਹੜੇ ਟੈਰੀਟੋਰੀਅਲ ਜਿਹੜੇ ਅਫਸਰ ਹੈ, ADCP, ACP ਤੇ ਚਾਰ SHO ਜਿਹੜੇ ਸੀਗੇ, ਉਹ 5-7 ਮਿੰਟ 'ਚ ਹੀ ਪਹੁੰਚ ਗਏ ਸੀਗੇ ਉੱਥੇ। In the meantime senior ਅਫਸਰ ਵੀ ਪਹੁੰਚੇ, ਫੋਰਸ ਫਲਸ਼ ਕਰ ਦਿੱਤੀ ਗਈ ਜੇਲ੍ਹ ਪ੍ਰੈਮਿਸਿਸ 'ਚ। ਰਾਤ ਨੂੰ ਮੈਂ ਵੀ ਗਿਆ ਸੀਗਾ ਜੀ। ਤੇ FIR register ਹੋ ਗਈ ਹੈ ਜੀ। 24 ਬੰਦੇ ਬਾਈ ਨੇਮ ਨੋਮੀਨੇਟ ਕੀਤੇ, ਉਹਨਾਂ ਦੀ ਅਰੈਸਟ ਪੈ ਗਈ ਹੈ।
ਸਰ, ਕਿੰਨੇ ਪੁਲਿਸ ਮੁਲਾਜ਼ਮ?
ਸਰ, ਮੁਲਾਜ਼ਮ ਕਿੰਨੇ ਜ਼ਖਮੀ ਹੋਏ?
24 ਨੋ ਯਾਰ, ਬਹੁਤ ਨਿਕਲ ਗਏ, 24 ਨੋਮੀਨੇਟਡ।
24 ਵਰ ਨੋਮੀਨੇਟਡ। ਮੁਲਾਜ਼ਮ ਜਿਹੜੇ ਹੈ, ਦੋ ਗਜ਼ਟਿਡ ਅਫਸਰ ਹੈ ਜਿਨ੍ਹਾਂ ਨੂੰ ਥੋੜੀ ਚੋਟ ਆਈ ਹੈ, ਜੇਲ੍ਹ ਦਾ ਸਟਾਫ ਹੈ ਜੀ। ਜਦ ਉਹਨਾਂ ਨੇ ਪੱਥਰ ਪੁੱਥਰ ਮਾਰੇ।
ਇੱਕ SHO ਵੀ ਹੈ?
ਤੇ ਨਹੀਂ, SHO ਨਹੀਂ ਹੈ। ਤੇ ਦੋ ਤਿੰਨ ਹੋਰ ਉਹਨਾਂ ਦੇ ਆਪਣੇ ਮੁਲਾਜ਼ਮ ਹੈ।
ਟੋਟਲ ਪੰਜ?
ਹਾਂ, ਪੰਜ ਕਹਿ ਸਕਦੇ ਹੋ ਤੁਸੀਂ। ਮਾਈਨਰ ਇੰਜਰੀਜ਼ ਪਥਰਾਵ ਕਰਕੇ। And I would like to reiterate ਕਿ ਲਾਅ ਐਂਡ ਆਰਡਰ ਜੇਲ੍ਹ ਦੇ ਅੰਦਰ ਵੀ ਤੇ ਬਾਹਰ ਵੀ, we will take strict action ਜੇ ਅਗਰ ਇਦਾਂ ਦੀ ਕਾਰਵਾਈ।
ਸਰ, ਕੋਈ ਗੈਂਗਸਟਰ ਸੀਗੇ ਕੋਈ ਸਾਰੇ ਜਿਹੜੇ ਲੜੇ ਨੇ?
ਸਰ, ਦੋ ਗੁੱਟਾਂ ਦੇ
ਨਹੀਂ, ਨਹੀਂ ਜੀ, ਕੋਈ ਗੈਂਗਸਟਰ ਨਹੀਂ ਸੀਗਾ ਜੀ। ਦੋ ਕੈਦੀ ਆਪਸ ਚ ਲੜੇ ਸੀਗੇ, ਉਹਨਾਂ ਵਿੱਚੋਂ ਜਿਹਨੇ ਲੜਾਈ ਸ਼ੁਰੂ ਕੀਤੀ ਸੀਗੀ, ਉਹਨੂੰ ਪਨਿਸ਼ਮੈਂਟ ਵਾਰਡ ਤੇ, ਪਨਿਸ਼ਮੈਂਟ ਵਾਰਡ ਹੁੰਦੀ ਹੈ ਇਹਨਾਂ ਦੀ ਇੱਕ ਜੇਲ੍ਹ ਦੀ, ਉੱਥੇ ਉਹਨੂੰ ਸ਼ਿਫਟ ਕੀਤਾ। ਰਾਤ ਨੂੰ ਜਦ ਸ਼ਾਮ ਨੂੰ ਜਦ ਉਹਦੀ ਆਪਣੀ ਵਾਰਡ ਤੇ ਸ਼ਿਫਟ ਕਰਨ ਗਏ ਤੇ ਉਹਨੇ ਆਪਣੇ ਨਾਲ ਦੇ ਵਾਰਡ ਵਾਲੇ ਜਿਹੜੇ ਵੀ ਸੀਗੇ ਉਹਦੇ ਬੈਰਕਸ ਦੇ।
ਸੁਪਰਡੈਂਟ ਸਾਹਿਬ ਦੀ ਇਸ ਟਾਈਮ ਕੀ ਪੋਜੀਸ਼ਨ ਹੈ ਜਿਹੜੀ?
ਨਾ, ਨਹੀਂ, he is fine, he is fine.
ਪਹਿਲਾਂ ਗੱਲ ਤਾਂ ਕੰਪਲੀਟ ਕਰੋ।
ਹਾਂ।
No, out of risk.
ਹਾਂ, ਹਾਂ, ਕੋਈ ਇਸ਼ੂ ਨਹੀਂ।
ਇੱਕ ਡਿਪਟੀ, ਇੱਕ DSP ਵੀ?
ਹਾਂ, ਦੋ ਗਜ਼ਟਿਡ ਅਫਸਰ।
Thank.